ਭਾਈ ਪਤੰਗ ਬਹੁਤ ਧਨਾਢ ਸੀ, ਸਾਧ ਸੰਗਤ, ਲਾਹੌਰ ਵਿੱਚ ਰਿਹਾ ਕਰਦਾ। ਭਾਈ ਪਤੰਗ ਇਹਦੀ ਇਮਾਨਦਾਰੀ ਤੋਂ ਪ੍ਰਸੰਨ ਹੋ ਕਰਕੇ ਲੋਕ ਇਹਦੇ ਕੋਲ ਅਮਾਨਤ ਪੈਸਾ ਜਮ੍ਹਾਂ ਕਰਾ ਜਾਇਆ ਕਰਦੇ ਸਨ। ਇੱਕ ਪਠਾਣ ਨੇ ਭਾਈ ਪਤੰਗ ਨੂੰ ਅੱਠ ਸੌ ਮੋਹਰਾਂ ਅਮਾਨਤ ਵਜੋਂ ਜਮ੍ਹਾਂ ਕਰ ਦਿੱਤੀਆਂ। ਇਹ ਆਪਣੇ ਕੋਲ ਮੇਰੀ ਅਮਾਨਤ ਰੱਖ ਲੈਣਾ, ਮੈਂ ਕਿਤੇ ਦੂਰ ਆਪਣੇ ਕਿਸੇ ਰਿਸ਼ਤੇਦਾਰ ਕੋਲ ਜਾਣਾ ਹੈ, ਜੇ ਮੈਂ ਇਹ ਮੋਹਰਾਂ ਨਾਲ ਲੈ ਕੇ ਗਿਆ ਤਾਂ ਰਸਤੇ ਵਿੱਚ ਜਿਹੜੇ ਰਾਹ ਬਾਟ ਹੁੰਦੇ ਨੇ, ਲੁਟੇਰੇ ਹੁੰਦੇ ਹਨ, ਉਹਨਾਂ ਦਾ ਡਰ ਹੈ। ਜੇ ਮੋਹਰਾਂ ਘਰ ਵਿੱਚ ਰੱਖ ਦਿੱਤੀਆਂ ਤਾਂ ਚੋਰਾਂ ਦਾ ਡਰ ਹੈ। ਇਸ ਲਈ ਸਿੱਖਾ ਮੈਂ ਤੇਰੇ ਕੋਲ ਰੱਖ ਚੱਲਿਆ, ਤੇਰੇ ਤੇ ਮੈਨੂੰ ਭਰੋਸਾ ਹੈ। ਤੇ ਇਹ ਪਠਾਣ ਇਸ ਤਰ੍ਹਾਂ ਕਾਹਲੀ ਦੇ ਨਾਲ ਭਾਈ ਪਤੰਗ ਨੂੰ ਮੋਹਰਾਂ ਫੜਾ ਕਰਕੇ ਚਲਿਆ ਗਿਆ। ਭਾਈ ਪਤੰਗ ਨੇ ਇਹ ਮੋਹਰਾਂ ਆਪਣੇ ਵਹੀ ਖਾਤੇ ਵਿੱਚ ਚੜਾਉਣੀਆਂ ਭੁੱਲ ਗਿਆ। ਪੰਜ ਛੇ ਮਹੀਨਿਆਂ ਬਾਅਦ ਫਿਰ ਇਹ ਸਾਧ ਸੰਗਤ ਜਦੋਂ ਵਾਪਸ ਆਇਆ, ਇਸ ਨੇ ਆ ਕਰਕੇ ਭਾਈ ਪਤੰਗ ਤੋਂ ਮੋਹਰਾਂ ਮੰਗੀਆਂ। ਭਾਈ ਪਤੰਗ ਨੇ ਆਪਣਾ ਵਹੀ ਖਾਤਾ ਦੇਖਿਆ, ਪਰ ਉਹਦੇ ਵਿੱਚ ਇਹਦਾ ਨਾਮ ਨਹੀਂ ਸੀ ਲਿਖਿਆ। ਕਹਿਣ ਲੱਗਿਆ, ਭਰਾਵਾ, ਤੈਨੂੰ ਭੁਲੇਖਾ ਪਿਆ ਹੋਵੇਗਾ, ਮੇਰੇ ਕੋਲ ਤੇਰੀ ਕੋਈ ਵੀ ਅਮਾਨਤ ਨਹੀਂ ਹੈ, ਤੈਨੂੰ ਭੁਲੇਖਾ ਹੋਵੇਗਾ। ਪਠਾਣ ਕਹਿਣ ਲੱਗਿਆ ਵੀ ਭੁਲੇਖਾ ਨਹੀਂ, ਮੈਂ ਸੱਚਾ ਹਾਂ, ਮੈਂ ਤੈਨੂੰ ਮੋਹਰਾਂ ਜਮ੍ਹਾਂ ਕਰਾ ਕੇ ਜਾਣਾ ਕੀਤੀਆਂ, ਅੱਠ ਸੌ ਮੋਹਰਾਂ ਕੋਈ ਥੋੜੀਆਂ ਬਹੁਤੀਆਂ ਨਹੀਂ, ਪਰ ਜੇ ਤੂੰ ਮੇਰੀਆਂ ਮੋਹਰਾਂ ਧੋਖੇ ਦੇ ਨਾਲ ਰੱਖਣਾ ਚਾਹੁੰਦਾ ਹੈ ਤਾਂ ਫਿਰ ਮੈਂ ਹਾਕਮ ਦੇ ਕੋਲ ਸ਼ਿਕਾਇਤ ਕਰਾਂਗਾ। ਇਸ ਨੇ ਜਾ ਕਰਕੇ ਹਾਕਮ ਨੂੰ ਸ਼ਿਕਾਇਤ ਕੀਤੀ। ਹਾਕਮ ਨੇ ਦੋਹਾਂ ਨੂੰ ਬੁਲਾ ਲੈਣਾ ਕੀਤਾ। ਉਸ ਸਮੇਂ ਵਿੱਚ ਜਦੋਂ ਕੋਈ ਨਿਰਣਾ ਕਰਨਾ ਹੁੰਦਾ ਸੀ ਤਾਂ ਪ੍ਰੀਖਿਆ ਲਈ ਜਾਂਦੀ। ਹਾਕਮ ਨੇ ਸੋਚਿਆ ਵੀ ਆਪਾਂ ਇਹਨਾਂ ਦੋਹਾਂ ਨੂੰ ਇੱਕ ਪ੍ਰੀਖਿਆ ਲੈਂਦੇ ਹਾਂ, ਇੱਕ ਤੇਲ ਦਾ ਕੜਾਹਾ ਤਪਾਉਣਾ ਕੀਤਾ। ਜਿਹੜਾ ਝੂਠਾ ਹੋਏਗਾ ਡਰ ਜਾਏਗਾ, ਜਿਹੜਾ ਸੱਚਾ ਹੋਏਗਾ ਉਹ ਡਰੇਗਾ ਨਹੀਂ।
ਕਹਿਣ ਲੱਗਿਆ ਵੀ ਇਸ ਤਪਦੇ ਤੇਲ ਵਿੱਚ ਦੋਹੇ ਜਾਣੇ ਹੱਥ ਪਾਓ। ਪਹਿਲਾਂ ਭਾਈ ਪਤੰਗ ਜੀ ਨੇ ਹੱਥ ਪਾਏ, ਗੁਰੂ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਕਰਕੇ ਅਰਦਾਸ ਕੀਤੀ, ਮਹਾਰਾਜ ਮੈਂ ਤਾਂ ਅੱਜ ਤੱਕ ਕਿਸੇ ਨਾਲ ਨਾ ਹੀ ਠੱਗੀ ਮਾਰੀ ਹੈ, ਨਾ ਹੀ ਧੋਖਾ ਕੀਤਾ ਹੈ, ਸਿੱਖੀ ਕਮਾਉਣਾ ਹਾਂ, ਮੈਨੂੰ ਪਤਾ ਹੈ ਕਿ ਮੈਂ ਇਮਾਨਦਾਰ ਹਾਂ, ਪਰ ਫਿਰ ਵੀ ਜੇ ਮੇਰੇ ਕੋਲ ਅਣਜਾਣਪੁਣੇ ਵਿੱਚ ਗਲਤੀ ਹੋਈ ਹੋਵੇ, ਕਿਉਂਕਿ ਬੰਦਾ ਭੁੱਲਣਹਾਰ ਹੈ, ਲੇਖੈ ਕਤੇ ਨਾ ਛੋਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਹੇ ਸਤਿਗੁਰੂ ਜੀ, ਮੇਰੀ ਪੱਤ ਰੱਖਣੀ, ਮੇਰੀ ਰੱਖਿਆ ਕਰਨੀ। ਭਾਈ ਪਤੰਗ ਜੀ ਨੇ ਆਪਣੇ ਦੋਹੇ ਹੱਥ ਉਬਲਦੇ ਤੇਲ ਵਿੱਚ ਪਾ ਲਏ, ਪਰ ਹੱਥਾਂ ਨੂੰ ਕੁਝ ਨਾ ਹੋਇਆ। ਹੁਣ ਇੱਧਰ ਇਹ ਜਮਾਲ ਪਠਾਨ, ਇਹਨੇ ਸੋਚਿਆ ਵੀ ਇਹਦੇ ਹੱਥਾਂ ਨੂੰ ਕੁਝ ਨਹੀਂ ਹੋਇਆ, ਘਬਰਾ ਗਿਆ। ਉਸੇ ਸਮੇਂ ਕਈ ਪੀਰਾਂ ਫਕੀਰਾਂ ਦੇ ਅੱਗੇ ਅਰਦਾਸਾਂ ਕਰਨ ਲੱਗਿਆ, ਦੁਆ ਕਰਨ ਲੱਗਿਆ ਕਿ ਮੇਰੀ ਰੱਖਿਆ ਕਰਨੀ, ਤੇ ਤੇਲ ਦੇ ਕੜਾਹੇ ਵਿੱਚ ਹੱਥ ਪਾਏ, ਹੱਥ ਸੜ ਗਏ, ਇਹਦੇ ਹੱਥ ਸੜ ਗਏ। ਹਾਕਮ ਨੇ ਕਿਹਾ ਵੀ ਤੂੰ ਝੂਠਾ ਹੈ, ਇਸ ਸਿੱਖ ਤੇ ਤੂੰ ਇਲਜ਼ਾਮ ਲਾਉਣਾ ਕੀਤਾ ਸੀ, ਇਸ ਕਰਕੇ ਤੂੰ ਝੂਠਾ ਹੈ। ਜਦੋਂ ਭਾਈ ਪਤੰਗ ਘਰੇ ਆ ਗਿਆ, ਇਸ ਨੇ ਸਾਧ ਸੰਗਤ ਸੋਚਿਆ ਵੀ ਕੋਈ ਮਨੁੱਖ ਝੂਠਾ ਹੋਵੇ ਔਰ ਤੇਲ ਦੇ ਵਿੱਚ ਹੱਥ ਪਾ ਲਵੇ, ਇਹ ਹੋ ਨਹੀਂ ਸਕਦਾ, ਕੋਈ ਨਾ ਕੋਈ ਤਾਂ ਗੱਲ ਹੈ। ਉਸ ਸਮੇਂ ਸਾਧ ਸੰਗਤ ਫਿਰ ਆਪਣੀ ਦੁਕਾਨ ਦੇ ਵਿੱਚ ਜਾ ਕਰਕੇ ਸਾਰੇ ਸਮਾਨ ਨੂੰ ਦੁਬਾਰਾ ਪੜਤਾਲ ਕਰਨਾ ਕੀਤੀ, ਦੇਖਣਾ ਕੀਤਾ, ਗਿਣਤੀ ਮਿਣਤੀ ਕੀਤੀ, ਵਹੀ ਖਾਤੇ ਦੇਖੇ, ਜਿਹੜੀਆਂ ਉਸ ਪਠਾਣ ਦੀਆਂ ਮੋਹਰਾਂ ਸਨ ਇੱਕ ਥਾਂ ਤੇ ਪਾਸੇ ਪਈਆਂ ਨੇ। ਗਣਨਾ ਕੀਤੀਆਂ, ਦੇਖਿਆ ਵੀ ਇਹ ਤਾਂ ਉਸੇ ਦੀ ਮੋਹਰਾਂ ਨੇ, ਹੋ ਸਕਦਾ ਮੈਂ ਕਾਹਲੀ ਵਿੱਚ ਲਿਖਣੀਆਂ ਭੁੱਲ ਗਿਆ ਹੋਵਾਂ। ਛੇਤੀ ਦੇ ਨਾਲ ਮੋਹਰਾਂ ਚੱਕੀਆਂ, ਉਹਦੇ ਘਰ ਚਲਿਆ ਗਿਆ। ਕਹਿਣ ਲੱਗਿਆ, ਭਰਾਵਾ ਤੇਰੀ ਅਮਾਨਤ ਮੇਰੇ ਕੋਲ ਸੀ, ਪਰ ਮੈਂ ਲਿਖਣਾ ਭੁੱਲ ਗਿਆ, ਮੇਰੇ ਕੋਲੋਂ ਗਲਤੀ ਹੋਈ ਹੈ, ਮੈਨੂੰ ਮਾਫ ਕਰੀਂ।
ਇਹ ਕਹਿਣ ਲੱਗਿਆ ਵੀ ਮੈਂ ਇਹ ਮੋਹਰਾਂ ਨਹੀਂ ਲੈਣੀਆਂ, ਕਿਉਂਕਿ ਹਾਕਮ ਦੇ ਕੋਲ ਔਰ ਲੋਕਾਂ ਦੇ ਵਿੱਚ ਤੂੰ ਮੈਨੂੰ ਝੂਠਾ ਕਰ ਦਿੱਤਾ। ਮੈਂ ਭਾਵੇਂ ਇਹ ਮੇਰੀਆਂ ਨੇ, ਹੁਣ ਇਹ ਮੋਹਰਾਂ ਨਹੀਂ ਲੈਣੀਆਂ। ਭਾਈ ਪਤੰਗ ਕਹਿਣ ਲੱਗਿਆ ਵੀ ਨਹੀਂ, ਮੇਰੇ ਗੁਰੂ ਦਾ ਹੁਕਮ ਹੈ ਪਰਾਇਆ ਹੱਕ ਨਹੀਂ ਰੱਖਣਾ, ਇਹ ਤੇਰੀ ਅਮਾਨਤ ਹੈ, ਤੇਰਾ ਧਨ ਹੈ, ਤੂੰ ਆਪਣਾ ਵਾਪਸ ਲੈ ਲੈ। ਇਹ ਕਹਿਣ ਲੱਗਿਆ ਵੀ ਫਿਰ ਤੇਰੇ ਹੱਥ ਕਿਉਂ ਨਹੀਂ ਸੜੇ? ਤੂੰ ਤੇਲ ਦੇ ਵਿੱਚ ਹੱਥ ਪਾਏ, ਤੇਰੇ ਹੱਥ ਨਹੀਂ ਸੜੇ, ਤੂੰ ਕਿਹਨੂੰ ਅਰਾਧਿਆ? ਭਾਈ ਪਤੰਗ ਕਹਿਣ ਲੱਗਿਆ ਮੈਂ ਆਪਣੇ ਗੁਰੂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਅੱਗੇ ਬੇਨਤੀ ਕੀਤੀ, ਔਰ ਮੇਰੇ ਗੁਰੂ ਤਾਂ ਐਸੇ ਨੇ ਜਿਹੜੇ ਸੰਸਾਰ ਵਿੱਚ ਵੀ ਰੱਖਿਆ ਕਰਦੇ ਨੇ, ਪਰਲੋਕ ਵਿੱਚ ਵੀ। ਗੁਰ ਕਾ ਬਚਨ ਬਸੈ ਜੀਅ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਪਾਹੇ ਨਾ ਸਾਕੈ ਜਾਲ। ਜਿਹਦੇ ਹਿਰਦੇ ਵਿੱਚ ਗੁਰੂ ਦਾ ਬਚਨ ਵਸਿਆ ਹੈ, ਨਾ ਹੀ ਉਹਨੂੰ ਪਾਣੀ ਡੋਬ ਸਕਦਾ ਹੈ, ਨਾ ਹੀ ਉਹਨੂੰ ਅੱਗ ਸਾੜ ਸਕਦੀ। ਮੇਰੇ ਗੁਰੂ ਨੇ ਮੇਰੀ ਰੱਖਿਆ ਕੀਤੀ ਹੈ। ਤਾਂ ਉਸ ਸਮੇਂ ਇਹ ਪਠਾਨ ਕਹਿਣ ਲੱਗਿਆ ਵੀ ਚੱਲ ਮੈਨੂੰ ਆਪਣੇ ਗੁਰੂ ਕੋਲ ਲੈ ਕੇ ਚੱਲ, ਮੈਂ ਉਹਨਾਂ ਨੂੰ ਕੁਝ ਪੁੱਛਣਾ ਹੈ। ਦੋਹੇ ਜਾਣੇ ਸਤਿਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ ਆਏ। ਉਸ ਸਮੇਂ ਜਮਾਲ ਕਹਿਣ ਲੱਗਿਆ, ਮਹਾਰਾਜ ਤੁਸੀਂ ਅੰਤਰਜਾਮੀ ਹੋ, ਤੁਹਾਡੇ ਸਿੱਖ ਦੇ ਕੋਲ ਮੈਂ ਅੱਠ ਸੌ ਮੋਹਰਾਂ ਅਮਾਨਤ ਰੱਖੀਆਂ ਸਨ, ਪਰ ਇਸ ਨੇ ਉਹਨਾਂ ਨੂੰ ਭੁਲਾ ਦਿੱਤਾ, ਮੋਹਰਾਂ ਤਾਂ ਇਹਦੇ ਕੋਲ ਹੀ ਸੀ। ਫਿਰ ਸਾਡੀ ਦੋਹਾਂ ਦੀ ਪ੍ਰੀਖਿਆ ਹੋਈ, ਇਹਦੇ ਹੱਥ ਨਹੀਂ ਸੜੇ, ਮੇਰੇ ਹੱਥ ਸੜ ਗਏ। ਇਹਦਾ ਕੀ ਕਾਰਨ? ਮੈਂ ਸੱਚਾ ਸੀ, ਇਹ ਝੂਠਾ ਸੀ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਤੁਸੀਂ ਦੋਹੇ ਹੀ ਸੱਚੇ ਸੀ, ਸਾਡਾ ਸਿੱਖ ਵੀ ਸੱਚਾ ਸੀ, ਇਹਨੇ ਜਾਣ ਬੁੱਝ ਕੇ ਤੇਰੀ ਮਾਇਆ ਨੂੰ ਆਪਣੇ ਕੋਲ ਨਹੀਂ ਰੱਖਿਆ। ਫਿਰ ਇਹ ਕਹਿਣ ਲੱਗਿਆ, ਮਹਾਰਾਜ ਮੇਰੇ ਹੱਥ ਕਿਉਂ ਸੜੇ? ਸਤਿਗੁਰੂ ਕਹਿਣ ਲੱਗੇ, ਜਦੋਂ ਇਹਨੇ ਆਪਣੇ ਹੱਥ ਤੇਲ ਵਿੱਚ ਪਾਏ, ਸਾਨੂੰ ਯਾਦ ਕੀਤਾ, ਅਸੀਂ ਇਹਦੀ ਰੱਖਿਆ ਕੀਤੀ, ਕਿਉਂਕਿ ਇਹ ਇੱਕ ਗੁਰੂ ਨਾਨਕ ਦਾ ਸਿੱਖ ਹੈ, ਇਹ ਇੱਕ ਨਾਲ ਜੁੜਿਆ ਹੋਇਆ ਹੈ। ਏਕ ਪਿਤਾ ਏਕ ਸਕੇ ਹਮ ਬਾਲਕ। ਇਹ ਇੱਕ ਦੀ ਆਰਾਧਨਾ ਕਰਦਾ ਹੈ, ਏਕੋ ਜਪ ਏਕੋ ਸਾਲਾਹੇ, ਏਕ ਸਿਮਰ ਏਕੋ ਮਨ ਆਹੇ। ਪਰ ਤੇਰੀ ਗੱਲ ਕਰੀਏ, ਮਹਾਰਾਜ ਕਹਿੰਦੇ ਜਦੋਂ ਤੂੰ ਤੇਲ ਵਿੱਚ ਹੱਥ ਪਾਏ, ਪਤਾ ਹੀ ਨਹੀਂ ਕਿੰਨਿਆਂ ਦੇ ਅੱਗੇ ਅਰਦਾਸਾਂ ਕਰ ਦਿੱਤੀਆਂ, ਕਿਤੇ ਫਲਾਨੇ ਪੀਰ ਨੂੰ, ਕਿਤੇ ਫਲਾਨੇ ਪੀਰ ਨੂੰ ਅਰਦਾਸ ਕੀਤੀ, ਕਿਸੇ ਅੱਗੇ ਕੋਈ ਚੋਦੜੀ ਕੀਤੀ, ਕਿਸੇ ਅੱਗੇ ਕੋਈ ਚੋਦੜੀ ਕੀਤੀ, ਕਿੰਨਿਆਂ ਨੂੰ ਅਰਾਧ ਲਿਆ। ਉਸੇ ਸਮੇਂ ਤੇਰਾ ਇੱਕ ਤੇ ਭਰੋਸਾ ਨਹੀਂ ਬਣਿਆ। ਉਸ ਦੁੱਖ ਦੀ ਘੜੀ ਵਿੱਚ ਕਿਸੇ ਨੇ ਤੇਰੀ ਬਾਂਹ ਨਹੀਂ ਫੜੀ, ਭਾਵੇਂ ਤੂੰ ਸੱਚਾ ਸੀ।
ਸਤਿਗੁਰੂ ਮਹਾਰਾਜ ਕਹਿੰਦੇ, ਇਸ ਕਰਕੇ ਤੇਰੇ ਹੱਥ ਸੜੇ। ਇਹ ਕਹਿਣ ਲੱਗਿਆ, ਮਹਾਰਾਜ ਜੀ, ਮੈਨੂੰ ਵੀ ਆਪਣਾ ਸਿੱਖ ਬਣਾ ਲਓ, ਮੈਨੂੰ ਵੀ ਇੱਕ ਨਾਲ ਜੋੜ ਲਓ, ਮੈਨੂੰ ਵੀ ਇੱਕ ਬਾਰੇ ਦੱਸਣਾ ਕਰੋ। ਗੁਰਬਾਣੀ ਤਾਂ ਇੱਕ ਦੀ ਗੱਲ ਕਰਦੀ ਹੈ ਨਾ। ਸਤਿਗੁਰੂ ਮਹਾਰਾਜ ਕਹਿੰਦੇ, ਜਿਹੜਾ ਬਹੁਤਿਆਂ ਨਾਲ ਜੁੜਿਆ ਹੁੰਦਾ ਹੈ, ਉਹਦੀ ਇਹੀ ਹਾਲਤ ਹੁੰਦੀ ਹੈ।